चोर है, चोर है, चोर है, चोर है।
ਪੰਜਾਬ ਯੂਥ Congress ਦੇ ਸਕੱਤਰ ਅੰਗਦ ਦੱਤਾ ਨੂੰ ਅੱਜ ਦਿੱਲੀ ਪੁਲਿਸ ਦੇ ਵੱਲੋਂ ਭਾਰਤੀ ਯੂਥ Congress ਦੇ ਹੱਲਾ ਬੋਲ ਮਾਰਚ ਦੌਰਾਨ ਹਿਰਾਸਤ ਦੇ ਵਿੱਚ ਲਿੱਤਾ ਗਿਆ। ਇਹ ਵਿਰੋਧ ਮਾਰਚ ਵੋਟ ਚੋਰੀ ਅਤੇ ਵੋਟਰ ਲਿਸਟਾਂ ਵਿੱਚ ਹੇਰਾਫੇਰੀ ਦੇ ਖਿਲਾਫ ਆਯੋਜਿਤ ਕੀਤਾ ਗਿਆ ਸੀ। ਇਸ ਪ੍ਰਦਰਸ਼ਨ ਦੀ ਅਗਵਾਈ ਆਈਵਾਈਸੀ ਦੇ ਰਾਸ਼ਟਰੀ ਪ੍ਰਧਾਨ ਉਦੇ ਭਾਨੂ ਚਿਬ ਨੇ ਕੀਤੀ, ਜਿਸ ਵਿੱਚ ਦੇਸ਼ ਭਰ ਤੋਂ ਸੈਂਕੜੇ ਯੁਵਾ ਦਿੱਲੀ ਪਹੁੰਚੇ ਸਨ ਅਤੇ ਭਾਰਤ ਚੋਣ ਕਮਿਸ਼ਨ ਦੇ ਬਾਹਰ ਮੰਗ ਕੀਤੀ ਕਿ ਵੋਟਰ ਲਿਸਟ ਨੂੰ ਤੁਰੰਤ ਸ਼ੁੱਧ ਕੀਤਾ ਜਾਵੇ, ਜਾਅਲੀ ਨਾਮ ਹਟਾਏ ਜਾਣ, ਹਟਾਏ ਗਏ ਸਹੀ ਨਾਮ ਮੁੜ ਸ਼ਾਮਲ ਕੀਤੇ ਜਾਣ ਅਤੇ ਵਨ ਪਰਸਨ ਵਨ ਵੋਟ ਦੇ ਅਸੂਲ ਨੂੰ ਸਖਤੀ ਦੇ ਨਾਲ ਲਾਗੂ ਕੀਤਾ ਜਾਵੇ।
पुलिस को आगे करता है, पुलिस को आगे करता है। चोर है, चोर है, चोर है, चोर है। पुलिस को आगे करता है।